ਅਹ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਸੀਤ ਸਿੰਘ ਬਿੱਲੂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਹੀਰੋ ਕਲਾਂ, ਅਹ ਜਿੱਥੇ ਕਿ ਸਰਪੰਚੀ ਦੀ ਆ ਚੋਣਾਂ ਦਾ ਸਿਲਸਿਲਾ ਚੱਲ ਰਿਹਾ ਹੈ। ਵੱਖ-ਵੱਖ ਅਸੀਂ ਸਰਪੰਚਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੇ। ਅੱਜ ਸਾਡੇ ਨਾਲ ਸੋਨੀ ਸਿੰਘ ਨੇ, ਜੋ ਹੀਰੋ ਕਲਾਂ ਪਿੰਡ ਦੇ ਰਹਿਣ ਵਾਲੇ ਨੌਜਵਾਨ ਨੇ, ਤੇ ਪੁੱਛਦੇ ਆ ਉਹਨਾਂ ਨੂੰ ਵੀ ਜੇ ਉਹ ਆਪਣੇ ਖੜੇ ਹੋਏ ਉਮੀਦਵਾਰ ਖੜੇ ਹੋਏ ਨੇ ਤੇ ਕਿਸ ਤਰ੍ਹਾਂ ਦੇ ਪਿੰਡ ਦੇ ਵਿਕਾਸ ਹੁੰਦੇ ਨੇ, ਕਿਸ ਤਰ੍ਹਾਂ ਦਾ ਪਿੰਡ ਦਾ ਸਰਪੰਚ ਹੈ। ਤੇ ਸਤਿ ਸ਼੍ਰੀ ਅਕਾਲ ਜੀ ਸਾਡੇ।
ਸਤਿ ਸ਼੍ਰੀ ਅਕਾਲ ਜੀ।
ਅਹ ਸੋਨੀ ਜੀ, ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਹੂੰ ਦੇਖੋ, ਜਿਹੜੀ ਮੈਂ ਆਪਣੀ ਸੋਚ ਦੇ ਨਾਲ ਪਿੰਡ ਦੇ ਵਿੱਚ ਸਰਪੰਚੀ ਦਾ ਉਮੀਦਵਾਰ ਹਾਂ ਹਜੇ, ਚਲੋ ਬਾਅਦ ਚ ਲੋਕ ਫੈਸਲਾ ਕਰਨਗੇ ਜਿੱਤ ਹੁੰਦੇ ਜਾਂ ਹਾਰ, ਪਰ ਜਿਹੜੀ ਮੇਰੀ ਸੋਚ ਹੈ, ਮੈਂ ਪਿੰਡ ਦੇ ਵਿੱਚ, ਜਿੱਦਾਂ ਮੇਰਾ ਪਿੰਡ ਹੈ, ਮੈਂ ਚਾਹੁੰਦਾ ਵੀ ਮੇਰੇ ਪਿੰਡ ਦੇ ਵਿੱਚ ਪਲੱਸ ਟੂ ਤੱਕ ਦਾ ਤਾਂ ਸਕੂਲ ਹੈ, ਮੇਰੇ ਪਿੰਡ ਦੀਆਂ ਜਿਹੜੀਆਂ ਕੁੜੀਆਂ ਨੇ ਹਨਾ, ਵੀ ਬਾਹਰ ਨਾ ਜਾਣਾ ਪਵੇ ਪੜਨ।
ਜੀ
ਪਿੰਡ ਦੇ ਵਿੱਚ ਇੱਕ ਸੇਫਟੀ ਰੱਖੀ ਅਸੀਂ, ਪਿੰਡ ਦੇ ਵਿੱਚ ਸਕੂਲ ਬਣਾਈਏ, ਸਾਡੇ ਪਿੰਡ ਦੇ ਵਿੱਚ ਇੱਕ ਚੰਗਾ ਹਸਪੀਟਲ ਹੋਵੇ, ਜਿਹੜੇ ਮੇਰੇ ਪਿੰਡ ਦੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਮਹਿੰਗੇ ਮਹਿੰਗੇ ਹਸਪਤਾਲਾਂ ਦੇ ਵਿੱਚ ਜਾਣ ਦੀ ਲੋੜ ਨਾ ਪਵੇ, ਤੇ ਮੇਰੇ ਪਿੰਡ ਦੇ ਵਿੱਚ ਕੋਈ ਐਸਾ ਮਰੀਜ਼ ਨਾ ਹੋਵੇ ਜਿਹੜਾ ਬਿਮਾਰੀ ਨਾਲ ਮਰ ਜੇ। ਸਾਡੇ ਪਿੰਡ ਦੇ ਵਿੱਚ ਇਦਾਂ ਦੀਆਂ ਸਹੂਲਤਾਂ ਹੋਣ ਜਿਹੜਾ ਲੋੜਵੰਦ ਪਰਿਵਾਰਾਂ ਦੇ ਲਈ ਜ਼ਰੂਰੀ ਨੇ, ਤੇ ਮੇਰੇ ਪਿੰਡ ਦੇ ਵਿੱਚ ਐਸਾ ਕੋਈ ਘਰ ਨਾ ਹੋਵੇ ਜਿਹਨੂੰ ਮੀਂਹ ਪੈਣ ਤੇ ਕਿਸੇ ਦੇ ਘਰੇ ਜਾ ਕੇ ਸੌਣਾ ਪਵੇ। ਮੈਂ ਪਿੰਡ ਦੇ ਵਿੱਚ ਆਪਦੇ ਕੋਲੋਂ ਵੀ ਉਹ ਘਰ ਪਵਾਏ ਨੇ ਜਿਨ੍ਹਾਂ ਨੂੰ ਮੀਂਹ ਟਾਈਮ ਕਿਸੇ ਦੇ ਘਰੇ ਜਾ ਕੇ ਸੌਣਾ ਪੈਂਦਾ, ਜੇਬ ਚੋਂ ਪਵਾਏ ਨੇ। ਮੈਂ ਮੇਰੇ ਅੱਡਿਆਂ ਦੇ ਉੱਤੇ ਗਰਮੀ ਦੇ ਵਿੱਚ ਮੇਰੇ ਬਜ਼ੁਰਗਾਂ ਨੂੰ, ਭਾਈਆਂ ਨੂੰ ਚੰਗਾ ਆਰਓ ਵਾਲਾ ਪਾਣੀ ਪਿਆ ਸਾਰੀ ਗਰਮੀ, ਤਾਂ ਕਿ ਉਹਨਾਂ ਨੂੰ ਗਰਮੀ ਦੇ ਵਿੱਚ ਉੱਥੇ ਬੈਠਣ ਨੂੰ ਕੋਈ ਅ, ਮਾੜਾ ਪਾਣੀ ਪੀਣ ਦੀ ਲੋੜ ਨਾ ਪਵੇ। ਚੰਗੇ ਉੱਥੇ ਕੈਂਪਰ ਰੱਖੇ ਨੇ, ਤੇ ਜਿੰਨੀ ਵੀ ਮੇਥੋਂ ਹੋਈ ਹੈ ਹੁਣ ਤੱਕ ਸੇਵਾ, ਪਿੰਡ ਦੀ ਸੇਵਾ ਕੀਤੀ ਹੈ, ਸਾਰੇ ਪਿੰਡ ਨੂੰ ਪਤਾ ਜੀ। ਤੇ ਬਾਕੀ ਮੈਂ ਇੱਕ ਹੋਰ ਸੋਚ ਲੈ ਕੇ ਚੱਲਿਆ ਸੀ। ਮੈਂ ਜਦੋਂ ਦਰਬਾਰ ਸਾਹਿਬ ਗਿਆ, ਮੈਂ ਸੋਚਿਆ ਵੀ ਮੇਰੇ ਪਿੰਡ ਦੇ ਵਿੱਚ ਬਹੁਤ ਐਸੀਆਂ ਮੇਰੀਆਂ ਮਾਵਾਂ ਭੈਣਾਂ ਹੋਣਗੀਆਂ ਜਿਨ੍ਹਾਂ ਨੇ ਇਸ ਰੱਬੀ ਰੂਹ ਚੀਜ਼ ਦਾ ਦਰਸ਼ਨ ਨਹੀਂ ਕਰੇ ਹੋਣਗੇ। ਤਾਂ ਮੇਰੇ ਦਿਮਾਗ ਦੇ ਵਿੱਚ ਆਈ ਵੀ ਯਾਰ ਆਪਾਂ ਊਂ ਵੀ ਪੈਸੇ ਲਾਈ ਜਾਂਦੇ, ਆਪਾਂ ਸਾਰੇ ਪਿੰਡ ਨੂੰ ਇੱਕ ਦਿਨ ਇੱਥੇ ਲੈ ਕੇ ਆਉਣਾ ਹੈ।
ਓਕੇ।
ਤਾਂ ਫਿਰ ਮੈਂ ਸੋਚੀ, ਮੈਂ ਆਪਦੇ ਪਿੰਡ ਦੇ ਵਿੱਚੋਂ ਚੌਦਾਂ ਬੱਸਾਂ ਭਰ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਗਿਆ, ਤੇ ਉੱਥੇ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਇੱਥੇ ਸਹੁੰ ਖਾਓ ਜਾਂ ਤੁਸੀਂ ਮੈਂ ਤੁਹਾਨੂੰ ਇੱਥੇ ਲੈ ਕੇ ਆਇਆ ਪੈਸੇ ਖਰਚ ਕੇ, ਤੁਸੀਂ ਮੈਨੂੰ ਵੋਟ ਪਾਇਆ।
ਵੈਰੀ ਗੁੱਡ।
ਮੈਂ ਇੱਕ ਜ਼ਬਾਨ ਦੇ ਵਿੱਚੋਂ ਇੱਕ ਗੱਲ ਵੀ ਨਹੀਂ ਬੋਲੀ। ਪਰ ਉੱਥੇ ਮੈਨੂੰ ਉਦੋਂ ਸਕੂਨ ਮਿਲਿਆ ਜਦੋਂ ਉੱਥੇ ਆਵਾਜ਼ਾਂ ਆਈਆਂ ਵੀ ਯਾਰ ਅਸੀਂ ਕਦੇ ਸੋਚਿਆ ਨਹੀਂ ਸੀ ਵੀ ਅਸੀਂ ਇਹ ਚੀਜ਼ ਦੇ ਦਰਸ਼ਨ ਕਰਾਂਗੇ, ਸਾਨੂੰ ਇਹਨਾਂ ਨੇ ਦਰਸ਼ਨ ਕਰਵਾਤੇ, ਰੱਬ ਇਹਨਾਂ ਦਾ ਭਲਾ ਕਰੇ। ਇੰਨੀਆਂ ਦੁਆਵਾਂ ਮਿਲੀਆਂ, ਮਨ ਨੂੰ ਸ਼ਾਂਤੀ ਹੈ।
ਕਿਸ ਤਰ੍ਹਾਂ ਦਾ ਪਿੰਡ 'ਚ ਰਿਸਪੌਂਸ ਮਿਲ ਰਿਹਾ ਹੈ?
ਪਿੰਡ ਦੇ ਵਿੱਚ ਬਈ ਇੰਨਾ ਕੁ ਜ਼ਿਆਦਾ ਮੋਹ ਪਿਆਰ ਮਿਲ ਰਿਹਾ। ਮੈਂ ਖੜੀ ਬਾਈ ਸਰਪੰਚ ਸੀ ਤਾਂ ਹੋਇਆ।
ਠੀਕ ਹੈ।
ਮੈਨੂੰ ਪਤਾ ਸੀ ਮੈਨੂੰ ਲੋਕ ਪਿਆਰ ਕਰਦੇ ਨੇ, ਲੋਕ ਮੇਰੇ ਤੇ ਯਕੀਨ ਕਰਨਗੇ, ਲੋਕ ਮੈਨੂੰ ਜਿਤਾਉਣਗੇ, ਮੈਂ ਤਾਂ ਖੜਾ ਹੋਇਆ। ਦੇਖੋ, ਮੇਰਾ ਇਮੀਗ੍ਰੇਸ਼ਨ ਦਾ ਕੰਮ ਹੈ, ਸੋਹਣਾ ਕੰਮ ਚੱਲਦਾ ਹੈ।
ਅਹ ਜਿੱਥੋਂ ਆਪਾਂ ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ, ਅਹ ਜਿਸ ਤਰ੍ਹਾਂ ਦੇ ਨੌਜਵਾਨ ਮਤਲਬ ਕਿ ਅਹ ਬਾਹਰਲੇ ਵਿਦੇਸ਼ਾਂ 'ਚ ਜਾਂਦੇ ਹਨਾ, ਕਈ ਵਾਰੀ ਉਹਨਾਂ ਨੂੰ ਐਜੂਕੇਸ਼ਨ ਲੈਣ ਵਾਸਤੇ, ਆਈਲੈਟਸ ਕਰਨ ਵਾਸਤੇ ਹਨਾ, ਅਹ ਆਪਦੇ ਪਿੰਡ ਤੋਂ ਸ਼ਹਿਰ 'ਚ ਜਾਣਾ ਪੈਂਦਾ ਹੈ। ਉਹਦੇ ਵਾਸਤੇ ਵੀ ਤੁਸੀਂ ਕੋਈ ਉਪਰਾਲਾ ਕੀਤਾ ਹੈ?
ਦੇਖੋ, ਪਿੰਡ ਦੇ ਵਿੱਚ ਮੈਂ ਨਾ ਉਪਰਾਲਾ ਕੀਤਾ ਸੀ ਬਾਈ। ਦੇਖੋ, ਮੇਰੇ ਚਾਰ ਪੰਜ ਬ੍ਰਾਂਚਾਂ ਨੇ।
ਜੀ।
ਮੈਂ ਪਿੰਡ ਦੇ ਵਿੱਚ ਉਪਰਾਲਾ ਕੀਤਾ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਲੱਗਿਆ ਵੀ ਪਿੰਡ ਦੇ ਵਿੱਚ ਕੋਈ ਆਈਲੈਟਸ ਕਰਕੇ ਰਾਜੀ ਨਹੀਂ, ਬਾਹਰ ਜਾਣਾ ਜ਼ਿਆਦਾ ਪਸੰਦ ਕਰਦੇ ਨੇ। ਜਦੋਂ ਮੈਨੂੰ ਦੇਖੋ ਵੀਜ਼ਾ ਲਈ ਮੈਨੂੰ ਬਹੁਤ ਸੋਹਣਾ ਰਿਸਪਾਂਸ ਮਿਲਿਆ ਪਿੰਡ ਦੇ ਵਿੱਚ, ਬਹੁਤ ਸਾਰੀਆਂ ਫਾਈਲਾਂ ਨੇ ਜਿਹੜੇ ਦਿਨ ਦੇ ਵਿੱਚ ਮੇਰੇ ਲਈ ਆਉਂਦੀਆਂ ਨੇ, ਪਰ ਆਈਲੈਟਸ ਦਾ ਰਿਸਪਾਂਸ ਸੀ ਜਿਹੜਾ ਉਹ ਪਿੰਡ ਦੇ ਵਿੱਚ ਨਹੀਂ ਮਿਲਿਆ।
ਠੀਕ ਹੈ। ਜੀ।
ਆਪਾਂ ਕੋਈ ਵੀ ਗੱਲ ਲੁਕਾਉਣੀ ਨਹੀਂ ਚਾਹੁੰਦੇ। ਪਤਾ ਨਹੀਂ ਕਿਉਂ ਬੱਚਾ ਤਾਂ ਬੱਚੇ ਨਾਲ ਹੁੰਦਾ ਵੀ ਬਾਹਰ ਜਾਵਾਂਗੇ, ਘੁੰਮਾਂ ਫਿਰਾਂਗੇ, ਪਿੰਡ ਦੇ ਵਿੱਚ ਔਖਾ ਹੈ।
ਠੀਕ ਹੈ। ਹਾਂ ਹਾਂ।
ਤਾਂ ਕਰਕੇ ਆਈਲੈਟਸ ਦਾ ਰਿਸਪਾਂਸ ਪਿੰਡ ਦੇ ਵਿੱਚ ਘੱਟ ਮਿਲਿਆ, ਵੀਜ਼ਿਆਂ ਦਾ ਬਹੁਤ ਮਿਲਿਆ।
ਠੀਕ ਹੈ। ਹੂੰ।
ਪਰ ਮੇਰੀ ਕੋਸ਼ਿਸ਼ ਹੈ ਵੀ ਜਿਹੜਾ ਪਲੱਸ ਟੂ ਤੱਕ ਦਾ ਸਕੂਲ ਹੈ ਉਹ ਮੈਂ ਪਿੰਡ ਦੇ ਵਿੱਚ ਲੈ ਕੇ ਆਵਾਂ।
ਸਭ ਤੋਂ ਪਹਿਲਾਂ ਕਿਹੜਾ ਕੰਮ ਕਰੋਗੇ ਜਿੱਤਣ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਬਈ ਮੇਰੇ ਪਿੰਡ ਦੇ ਵਿੱਚ ਨਾ ਛੱਪੜ ਹੈ।
ਅੱਛਾ।
ਜਦੋਂ ਹਨੇਰੀਆਂ ਚੱਲਦੀਆਂ ਨੇ, ਉੱਥੋਂ ਜਿਹੜੇ ਲੋਕ ਨੇ ਜਿਨ੍ਹਾਂ ਦੇ ਘਰ ਨੇ, ਰੋਟੀ ਖਾਣੀ ਔਖੀ ਹੋ ਜਾਂਦੀ ਹੈ। ਸਭ ਤੋਂ ਮੇਰਾ ਮੇਨ ਮੁੱਦਾ ਹੈ, ਮੇਰੀ ਜਿੱਦੇ ਦੀ ਸੁਰਤ ਸੰਭਲੀ ਹੈ, ਮੈਂ ਇੱਕੋ ਹੀ ਚੀਜ਼ ਸੁਣਦਾ ਆ ਰਿਹਾ, ਟੋਬੇ ਦਾ ਕਦੋਂ ਹੱਲ ਹੋਊਗਾ, ਛੱਪੜ ਦਾ ਕਦੋਂ ਹੱਲ ਹੋਊਗਾ, ਉਹ ਹੱਲ ਕਰਨਾ।
ਹੂੰ।
ਉਹ ਪਿੰਡ ਦੇ ਵਿੱਚ ਦੋ ਤੋਂ ਤਿੰਨ ਥਾਂ ਤੇ ਐਦਾਂ ਦਾ ਮਾਹੌਲ ਹੈ ਜਿਹਦੇ ਨਾਲ ਮੇਰੇ ਪਿੰਡ ਦੇ ਲੋਕਾਂ ਨੂੰ ਬਿਮਾਰੀਆਂ ਲੱਗਣ ਦਾ ਡਰ ਹੈ, ਜਿਹਦੇ ਨਾਲ ਹੱਥ ਨੇ ਰੋਟੀ ਖਾਣੀ ਔਖੀ ਲੱਗਦੀ ਹੈ। ਦੇਖੋ, ਗਲੀਆਂ ਨਾਲੀਆਂ ਸ਼ੁਰੂ ਤੋਂ ਹੀ ਪੱਕੀਆਂ ਹੁੰਦੀਆਂ ਆਉਂਦੀਆਂ ਨੇ, ਪਰ ਜਿਹੜਾ ਮੇਨ ਮੁੱਦਾ ਹੈ ਵੀ ਪਿੰਡ ਨੂੰ ਬਿਮਾਰੀ ਤੋਂ ਰਹਿਤ ਬਣਾਉਣਾ ਹੈ। ਦੂਜਾ ਮੇਰਾ ਮੁੱਦਾ ਹੈ, ਕਿਸੇ ਨੂੰ ਗੁੱਸਾ ਲੱਗੇ ਕਿਸੇ ਨੂੰ ਗਿੱਲਾ ਲੱਗੇ, ਮੈਂ ਨਸ਼ਾ ਪਿੰਡ 'ਚ ਨਹੀਂ ਵੜਨ ਦੇਣਾ।
ਵੈਰੀ ਗੁੱਡ। ਹਾਂ, ਇੱਕ ਤੁਸੀਂ ਨੌਜਵਾਨ ਨੌਜਵਾਨ ਜਿਹੜੇ ਹੈਗੇ ਅੱਜ ਕੱਲ ਨਸ਼ੇ ਦੀ ਦਲਦਲ 'ਚ ਫਸੇ ਹੋਏ ਆ, ਨੌਜਵਾਨਾਂ ਵਾਸਤੇ ਤੁਸੀਂ ਅ, ਕੋਈ ਸੋਚਿਆ?
ਉਹ ਮੈਂ ਸਟਾਰਟ ਕੀਤਾ ਜੀ। ਹੁਣ ਮੈਂ ਇਹ ਤੋਂ ਪਹਿਲਾਂ ਮੈਂ ਅਨਾਉਂਸਮੈਂਟ ਵੀ ਕੀਤੀ ਹੈ, ਫੇਸਬੁੱਕ ਦੇ ਜ਼ਰੀਏ ਵੀ ਕੀਤਾ ਹੈ, WhatsApp ਦੇ ਜ਼ਰੀਏ ਵੀ। ਮੈਂ ਹਰ ਮੰਥ ਤੇ ਲਾਸਟ ਸੰਡੇ ਪਿੰਡ ਦੇ ਵਿੱਚ ਦੌੜਾਂ ਸਟਾਰਟ ਕਰਤੀਆਂ ਵੀ ਜਿਹੜਾ ਸਭ ਤੋਂ ਵਧੀਆ ਦੌੜ ਤੋਂ ਅੱਗੇ ਲੰਘੂਗਾ, ਮੈਂ ਉਹਨੂੰ ਇਕਵੰਜਾ ਸੌ ਰੁਪਏ ਇਨਾਮ ਆਪਦੇ ਪੱਲੋਂ ਦਿਆ ਕਰੂੰਗਾ ਹਰ ਮਹੀਨੇ।
ਓਕੇ ਠੀਕ ਹੈ। Good good.
ਮੈਨੂੰ ਲੱਗਿਆ ਵੀ ਜਦੋਂ ਛੋਟੇ ਜਵਾਕ ਨੇ ਜਿਨ੍ਹਾਂ ਦੀ ਉਮਰ ਹਜੇ ਸਤਾਰਾਂ ਅਠਾਰਾਂ ਸਾਲ ਦੀ ਹੈ, ਉਹ ਭੱਜਣ ਲੱਗਣਗੇ, ਭੱਜਦੇ ਭੱਜਦੇ ਰੁਚੀ ਬਣੂਗੀ, ਖੇਡਾਂ ਵੱਲ ਜਾਣਗੇ, ਨਸ਼ਿਆਂ ਵੱਲ ਧਿਆਨ ਹੀ ਨਹੀਂ ਜਾਣਾ।
ਸੋਨੀ ਜੀ, ਇੱਕ ਗੱਲ ਕਰੀਏ ਆਪਾਂ, ਲੋੜਵੰਦ ਪਰਿਵਾਰ ਹੁੰਦੇ ਨੇ ਜਿਵੇਂ ਹਨਾ, ਅ, ਗਰੀਬ ਲੜਕੀਆਂ ਦੇ ਵਿਆਹ ਹੋਣੇ ਜਾਂ ਉਹਨਾਂ ਨੂੰ ਲੋੜ, ਉਹਦੇ ਵਾਸਤੇ ਵੀ ਤੁਸੀਂ ਉਪਰਾਲੇ
ਉਹਦੇ ਵਾਸਤੇ ਬਈ ਦੇਖੋ, ਸਰਪੰਚੀ ਤੋਂ ਬਾਅਦ ਤਾਂ ਮੈਂ ਕਰਨੀ ਕਰਨਾ ਹੈ ਪਰ ਲਾਸਟ ਤਿੰਨ ਸਾਲਾਂ ਤੋਂ ਮੈਂ ਖੜਾ ਉਹਨਾਂ ਦੇ ਲਈ।
ਜੀ,
ਜਦੋਂ ਕੋਈ ਵੀ ਲੋੜਵੰਦ ਪਰਿਵਾਰ ਮੇਰੇ ਕੋਲ ਆਉਂਦਾ ਹੈ ਵੀ ਮੇਰੇ ਕੋਲ ਕੁੜੀ ਨੂੰ ਸਮਾਨ ਦੇਣ ਲਈ ਪੈਸੇ ਨਹੀਂ ਹੈਗੇ ਜਾਂ ਬਰਾਤ ਨੇ ਆਉਣਾ ਪੈਸੇ ਨਹੀਂ, ਮੈਂ ਖੜਾ ਬਾਈ। ਕਿਸੇ ਨੂੰ ਵੀਹ ਹਜ਼ਾਰ ਦਿੱਤਾ, ਕਿਸੇ ਨੂੰ ਦਸ ਹਜ਼ਾਰ ਦਿੱਤਾ, ਕਿਸੇ ਨੂੰ ਪੇਟੀ, ਕਿਸੇ ਨੂੰ ਅਲਮਾਰੀ। ਤਿੰਨ ਸਾਲ ਹੋ ਗਏ, ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ।
ਪਿੰਡ ਵਾਸੀਆਂ ਨੂੰ ਕੀ ਸੁਨੇਹਾ ਲੱਗਾ?
ਪਿੰਡ ਵਾਸੀਆਂ ਨੂੰ ਬਾਈ ਮੇਰਾ ਇੱਕੋ ਹੀ ਸੁਨੇਹਾ ਹੈ, ਮੈਂ ਹੱਥ ਬੰਨ੍ਹ ਕੇ ਬਾਈ ਪਿੰਡ ਨੂੰ ਇੱਕੋ ਹੀ ਬੇਨਤੀ ਕੀਤੀ ਹੈ। ਮੇਰੇ ਪਿੰਡ ਸੰਤ ਬਾਬਾ ਬੱਗਾ ਸਿੰਘ ਦਾ ਗੁਰਦੁਆਰਾ ਹੈ, ਬਹੁਤ ਵੱਡੇ ਸੰਤ ਹੋਏ ਨੇ ਮੇਰੇ ਪਿੰਡ ਦੇ। ਮੈਂ ਉਹਨਾਂ ਦੀ ਸਹੁੰ ਖਾ ਕੇ ਅੱਜ ਵੀ ਇੱਕੋ ਹੀ ਅਪੀਲ ਕਰਦਾ ਵੀ ਜੇ ਪਹਿਲੇ ਤਿੰਨ ਸਾਲਾਂ ਦੇ ਵਿੱਚ ਮੈਂ ਪਿੰਡ ਨੂੰ ਖੁਸ਼ ਨਾ ਕਰ ਸਕਿਆ, ਮੈਂ ਪਿੰਡ ਦੇ ਕੰਮ ਨਾ ਕਰ ਸਕਿਆ, ਮੈਂ ਪਿੰਡ ਦੇ ਵਿਚਾਲੇ ਖੜ ਕੇ ਅਸਤੀਫਾ ਦੇਵਾਂਗਾ। ਮੈਨੂੰ ਪਿੰਡ ਦੇ ਕੰਮ ਕਰਨ ਖਾਤਰ ਪੰਜ ਸਾਲ ਨਹੀਂ ਚਾਹੀਦੇ, ਮੈਨੂੰ ਦੋ ਤੋਂ ਤਿੰਨ ਸਾਲ ਵਾਧੂ ਨੇ। ਕੰਮ ਤਾਂ ਅਸੀਂ ਪਹਿਲੇ ਸਾਲ 'ਚ ਹੀ ਨਿਬੇੜ ਦੇਣੇ ਨੇ ਜਿਹੜੇ ਵੱਡੇ ਕੰਮ ਨੇ।
ਠੀਕ ਹੈ।
ਮੈਂ ਤਿੰਨ ਸਾਲਾਂ ਦੀ ਸਰਪੰਚੀ ਮੰਗਿਆ ਪਿੰਡ ਤੋਂ ਵੀ ਤਿੰਨ ਸਾਲਾਂ ਜੇ ਤਾਂ ਮੈਂ ਤੁਹਾਨੂੰ ਖੁਸ਼ ਕਰਤਾ, ਫਿਰ ਤੁਸੀਂ ਕਹਿ ਦਿਓ ਪੰਜ ਸਾਲ ਸਰਪੰਚੀ ਕਰ ਲੈਣੀ, ਮੈਥੋਂ ਅਸਤੀਫਾ ਲੈ ਲਿਆ। ਮੈਂ ਇਹ ਚੀਜ਼ ਦੀ ਸਹੁੰ ਖਾਧੀ ਹੈ। ਉਹ ਸੰਤ ਦੀ ਸਹੁੰ ਕੋਈ ਸੋਚ ਵੀ ਨਹੀਂ ਸਕਦਾ ਖਾਣ ਬਾਰੇ। ਜੇ ਮੇਰੇ 'ਚ ਹਿੰਮਤ ਹੈ, ਕੰਮ ਕਰਨ ਦਾ ਦਮ ਹੈ, ਤਾਂ ਮੈਂ ਖਾਧੀ। ਜੇ ਮੈਂ ਤਿੰਨ ਸਾਲਾਂ 'ਚ ਕੁਝ ਨਾ ਕਰ ਸਕਿਆ, ਮੈਂ ਦੋ ਸਾਲਾਂ 'ਚ ਕੀ ਕਰ ਲੂੰ? ਬਾਕੀ ਮੌਕੇ ਦੀ ਸਰਕਾਰ ਹੈ ਜਿਹਦੇ ਨਾਲ ਅਸੀਂ ਜੁੜੇ ਹੋਏ ਹਾਂ, ਠੀਕ ਹੈ। ਸਾਨੂੰ ਖੁੱਲੀਆਂ ਛੁੱਟੀਆਂ ਨੇ, ਸਾਡੀ ਟੀਮ ਨੂੰ ਖੁੱਲੀਆਂ ਛੁੱਟੀਆਂ ਨੇ ਵੀ ਸਰਪੰਚ ਬਣ ਕੇ ਕੰਮ ਕਰੋ, ਸਾਥੋਂ ਜਿਹੜਾ ਮਰਜ਼ੀ ਕੰਮ ਲਓ।
ਅੱਜ ਦਾ ਟਾਈਮ ਹੈ, ਨਵੀਂ ਸਰਕਾਰ ਹੈ, ਢਾਈ ਸਾਲ ਰਹਿ ਗਏ, ਕੰਮ ਕਰਨੀ ਕਰਨਾ ਹੈ। ਹੁਣ ਤਾਂ ਸਰਪੰਚਾਂ ਨੂੰ ਚਾਹੀਦਾ ਜਿਹੜੇ ਪਿੰਡਾਂ ਦੇ ਬੰਨ ਗਏ ਵੀ ਉਹ ਕਿੰਨਾ ਕੰਮ ਲੈ ਸਕਦੇ ਨੇ। ਅੱਜ ਦਾ ਟਾਈਮ ਜਿਹੜਾ ਹੁਣ ਬਾਈ ਟਾਈਮ ਆਉਣਾ ਸਰਪੰਚੀ ਦਾ, ਸਰਪੰਚਾਂ ਨੂੰ ਚਾਹੀਦਾ ਵੀ ਜਿੱਡੇ ਮਰਜ਼ੀ ਪਿੰਡ ਦੇ ਕੰਮ ਕਰਵਾ ਲੈਣ। ਦੇਖੋ, ਜਦੋਂ ਕੋਈ ਵੀ ਸਰਕਾਰ ਦਾ ਐਂਡ ਆਉਂਦਾ ਹੈ ਤਾਂ ਸਰਕਾਰ ਕੰਮ ਕਰਦੀ ਕਰਦੀ ਹੈ, ਵੋਟਾਂ ਲੈਣੀਆਂ ਹੁੰਦੀਆਂ ਨੇ, ਚਾਹੇ ਕੋਈ ਸਰਕਾਰ ਹੋਵੇ।
ਬਿਲਕੁਲ, ਬਿਲਕੁਲ ਸਹੀ ਹੈ।
ਤਾਂ ਕਰਕੇ ਇਹ ਚੀਜ਼ ਦਾ ਮੈਨੂੰ ਫਾਇਦਾ ਮਿਲੂਗਾ।
ਇਹ ਸਨ ਅ, ਸੋਨੀ ਜੀ, ਜਿਨ੍ਹਾਂ ਨੇ ਕਿਹਾ ਵੀ ਜੇ ਮੈਂ ਮਤਲਬ ਕਿ ਜਿੱਤ ਜਾਂਦਾ ਤਾਂ ਇੱਥੇ ਪਿੰਡ ਨੂੰ ਬਹੁਤ ਵਧੀਆ ਸਾਫ਼ ਸੁਥਰਾ ਪਿੰਡ ਬਣਾਵਾਂਗਾ। ਤੇ ਮਿਲਦੇ ਹਾਂ ਇੱਕ ਨਵੇਂ ਐਪੀਸੋਡ ਨਾਲ। ਸਤਿ ਸ਼੍ਰੀ ਅਕਾਲ ਜੀ।